ਬਾਏ ਜੀ ਬਾਏ।
ਬਾਏ ਬਾਏ। ਚੌਲ ਕੱਖ ਸੀ ਦੂਜੇ ਦਾ ਕਾਹਨੂੰ।
ਮੈਂ ਵੱਧ ਤੋਂ ਵੱਧ ਕੀ ਕਹਿਣਾ, ਭੁੱਕੀ ਦਾ ਚਮਚਾ ਲਾ ਲਾ, ਦਾਰੂ ਨਹੀਂ ਪੀਂਦਾ।
ਉਹ ਯਾਰ ਨਸ਼ਾ ਤਾਂ ਨਸ਼ਾ ਹੀ ਹੈ ਯਾਰ। ਫੇਰ ਉਹ ਪਹਿਲਾਂ ਤਾਂ ਤੂੰ ਇਹ ਮੰਨਣਾ, ਪਹਿਲਾਂ ਤੂੰ ਆਇਆ ਹੀ ਤੇਰੀ ਘਾਟ ਆ ਜਿਹੜਾ ਤੂੰ ਮੰਨਦਾ ਨਹੀਂ ਵੀ ਨਸ਼ਾ ਨਹੀਂ, ਨਸ਼ਾ ਨਹੀਂ। ਲਾ ਚੱਕ ਲੈਂਦੇ ਟੱਬ ਟੁੱਬ ਮਿੱਤਰੋ। ਸਾਡੇ ਪਹੀ ਦੇ ਮੁੰਡੇ ਆਏ ਚੋਬਰ ਇਕੱਠੇ ਹੋ ਕੇ ਪੂਰਾ ਐ ਸੇਵਾ ਕਰਦੇ ਨੇ ਕੰਮ। ਮਾੜੀ ਸੰਗਤੀ ਯਾਰ ਕੰਮ ਖਤਮ ਕਰਦੇ।
ਦਵਾਈ ਦਵੂਈ ਦਵਾ ਲਿਆਵਾਂਗੇ ਜੇ ਲੋੜ ਹੋਈ ਦੱਸ ਦੇ ਜਾਨੂੰ।
ਮੈਂ ਕਿਹਾ ਹੀ ਅੱਜ ਭਾਈ ਨੇ
ਹੂੰ
ਹਾਂ, ਤੂੰ ਇਹਨੂੰ ਫੋਨ ਕਰਦਾ, ਨੰਬਰ ਲੈ ਜਾ ਪ੍ਰੀਤ।
ਭਾਈ ਨਾ ਮਿਲੇ ਵੀ ਦੱਸੇ।
ਜੇ ਕੋਈ Preet Jatt Life ਦਾ ਨਾਂ ਲੈ ਕੇ ਉੱਪਰ ਲੈਸ ਵੀ ਕਰਦਾ ਪੰਜ ਚਾਰ ਸੌ, ਠੀਕ ਹੈ।
ਹਾਏ। ਹਾਂ ਵੀ ਮਿੱਤਰੋ, ਅੱਜ ਆਪਾਂ ਕੱਲੇ ਬੰਦੇ ਨੂੰ ਵੀ ਅੱਜ ਕੰਮ ਸੀ, ਬੁੜੀਆਂ ਨੇ ਦਵਾਈ ਜੀ ਲੈਣ ਜਾਣਾ ਸੀ, ਬਾਕੀ ਮਿਲਣਗੇ ਬੰਦੇ। ਹਾਂਜੀ ਪ੍ਰੀਤਾ ਜੀ, ਕਾਇਮ ਹੋ ਬਾਈ?
ਵਧੀਆ ਬਈ ਵਧੀਆ।
ਸ਼ਾਮ ਦਾ ਵਿਦੇਸ਼ਾ ਫਾਰਮ ਜੀ, ਇੱਥੇ ਦਾ ਕਰਤੀ ਮਿੱਤਰੋ ਰਨਿੰਗ
ਚੰਗੀ ਤਰ੍ਹਾਂ ਬੈਠੋ ਥੱਲੇ। ਤਿੰਨ,
ਚੱਲਦੀ ਆ ਮਿੱਤਰੋ ਆਨਲਾਈਨ ਕਲਾਸ ਸਾਡੀ।
ਇੱਕ, ਵੈਰੀ ਗੁੱਡ। ਦੋਨੋਂ ਹੱਥ ਕਮਰ ਦੇ ਉੱਪਰ, ਦਸ ਵਾਰ ਪਟ ਕੇ। ਇੱਕ, ਦੋ, ਤਿੰਨ।
ਹੁਣ ਹੈਂ ਦੇਖ ਉਹ ਕਾਇਮ ਰਹੋ ਯਾਰ, ਬਾਏ ਬਾਏ। ਆਇਆ ਕਰੋ ਮਿੱਤਰੋ, ਕਾਇਮ ਰਹੋ ਯਾਰ, ਦਬਿਆ ਨਾ ਕਰੋ। ਮਨ ਦੀ ਨਹੀਂ ਸੁਣਨੀ, ਮਨ ਤਾਂ ਬਹੁਤ ਕੁਝ ਕਹਿਣਾ, ਮਨ ਤਾਂ ਹੀ ਕਹਿਣਾ ਵੀ ਅੱਠ ਵਜੇ ਤੱਕ ਪਿਆਰ ਹੈ, ਨੌ ਵਜੇ ਤੱਕ ਮਾੜੀ ਜਿਹੀ ਹਿੰਮਤ ਕਰਿਆ ਕਰੋ ਬਸ ਯਾਰ। ਜਦੋਂ ਅਲਾਰਮ ਲਾਇਆ ਕਰੋ ਪਹਿਲੀ ਗੱਲ ਤਾਂ ਠੀਕ ਹੈ, ਜਦੋਂ ਅਲਾਰਮ ਲਾਇਆ ਉਦੋਂ ਬਸ ਅਲਾਰਮ ਸੁਣਨ ਸਾਰ ਬੈਡਾਂ ਤੋਂ ਥੱਲੇ ਪੈਰ ਭੱਜੇ ਆਉਂਗੇ ਯਾਰ ਤੁਸੀਂ। ਇਹੀ ਨੇ ਬਸ ਦੋ ਚਾਰ ਗੱਲਾਂ ਇਹ ਕਰ ਲਓ, ਗੱਲ ਹੀ ਨਹੀਂ, ਹਿੰਮਤ ਦੀ ਗੱਲ ਆ ਯਾਰ ਸਾਰੀ ਵੀਰੇ। ਆਇਆ ਕਰੋ ਯਾਰ, ਇਹੀ ਕਹਿਣਾ ਸਾਡਾ। ਜੇ ਮੈਂ ਕਹਿਣਾ ਹੁੰਦਾ ਅਸੀਂ ਕਹਿੰਦੇ ਰਹਾਂਗੇ ਵੀ ਆਓ ਯਾਰ। ਕਿਆ ਬਾਤ ਆ, ਮੌਸਮ ਦੇਖੋ ਮਿੱਤਰੋ, ਹਵਾ। ਜੇ ਤੁਸੀਂ ਇੱਥੇ ਹੋਵੋ ਕਿਆ ਮਹਿਸੂਸ ਹੁੰਦਾ ਭੈਣ, ਜੰਨਤ ਹੀ ਹੈ।
ਹੋਰ ਹੁਣ ਪੂਰਾ ਘੈਂਟ ਲੱਗਦਾ
ਹੈਂ ਆਇਆ ਕਰੋ ਯਾਰ, ਖਿੱਚ ਕੇ ਰੱਖੋ ਕੰਮ, ਦਬਣਾ ਨਹੀਂ। ਜਿਵੇਂ ਉਹ ਕਹਿੰਦਾ ਹੁੰਦਾ, ਹਿੰਮਤੇ ਮਰਦਾ ਮਦਦ ਖੁਦਾ। ਜਿਹੜੇ ਬੰਦੇ ਹਿੰਮਤ ਕਰਦੇ ਨੇ ਉਹਨਾਂ ਦੀ ਮਦਦ ਕਰਦਾ ਬਾਈ ਰੱਬ। ਕਾਇਮ ਰਹੋ ਬਸ, ਹਿੰਮਤ ਕਰੋ, ਮਦਦ ਆਪੀ ਕਰੂ ਰੱਬ। ਵਾਹਿਗੁਰੂ। ਏ ਬਾਏ ਬਾਏ।
ਬਾਏ ਜੀ ਬਾਏ।
ਆਇਆ ਮਿੱਤਰੋ, ਆਇਆ ਕਰੋ ਯਾਰ। ਚੀਜ਼ਾਂ ਦੱਸ ਆਪਣੇ ਕਿਵੇਂ ਲੱਗਦੇ ਨੇ ਕੇਲੇ? ਸਵਾਦ ਲੱਗਦੇ? ਕੱਲ ਖਵਾਤੇ ਸੀ ਚਾਚੇ ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਤਖਤ ਪੋਤੇ ਧਰੇ ਸੀ। ਮਿੱਤਰੋ ਜਮਾਂ ਆਰਗੈਨਿਕ ਨੇ, ਜਮਾਂ ਦਰਖਤ ਦੀ ਪੱਕੇ ਨੇ, ਦੋ ਕੇਲਿਆਂ ਵਰਗਾ ਇੱਕ ਕੇਲਾ। ਪੂਰੀ ਸੱਥ 'ਚ ਵੀ ਧਰ ਕੇ ਆਉਣੇ ਨੇ, ਉਹ ਵੀ ਖਾ ਲੈਂਦੇ ਨੇ ਸਾਰੇ। ਮੋਟੂ ਵਰਗੇ ਪਾਪੜ ਨੂੰ ਦੇ ਦੇ।
ਇੰਨੇ ਦੋ ਗੁੱਸੇ ਹੋਰ ਤਿਆਰ ਨੇ। ਕਿਵੇਂ ਆ, ਖਾ ਕੇ ਦੱਸ ਫਿਰ। ਬਹੁਤ ਟੇਸਟੀ ਆ ਬਈ। ਦੋ ਕੇਲਿਆਂ ਵਰਗਾ ਮਿੱਤਰੋ ਊਂ ਵੀ। ਦੂਜੇ ਦੋ ਇਹ ਇੱਕ ਇੱਕ ਬਰਾਬਰ ਆ। ਕਿਆ
ਦੁਕਾਨ ਵਾਲੇ ਕੇਲਿਆਂ ਤੋਂ ਵੀ ਜ਼ਿਆਦਾ ਮਿੱਠਾ ਗਾ।
ਕਿਉਂ ਮੰਨਦਾ ਫਿਰ ਆਏ ਹੋ ਬਈ ਇਹ ਬਨਾਨਾ ਰੀਅਲ ਆਰਗੈਨਿਕ ਮਿੱਤਰੋ, ਆਰਗੈਨਿਕ। ਪੂਰਾ ਸੀਜ਼ਨ ਚੱਲਦਾ ਸਾਡੇ, ਕਦੇ ਚੀਕੂ, ਕਦੇ ਅਮਰੂਦ, ਕਦੇ ਕੇਲੇ, ਕਦੇ ਅੰਬ, ਠੀਕ ਆ, ਕਦੇ ਕੀਨੂ, ਕਦੇ ਨਾਰ, ਪੂਰਾ ਯਾਰ।
ਬਾਪਾ, ਤੂੰ ਕਹਿਣਾ ਤਾਂ ਆਏ ਆ ਆਰਗੈਨਿਕ, ਜਿਵੇਂ ਆਪਾਂ ਵੇਚਦੇ ਹੁੰਦੇ ਆ।
ਹਾਂ, ਆੜੂ ਜੇ ਵੀ। ਹਾਂ, ਆਰਗੈਨਿਕ ਵੇਚਣ ਵਾਸਤੇ ਥੋੜੀ ਆਪਾਂ ਐ ਵੀ ਰੇਹ ਸਪਰੇ ਨਹੀਂ ਹੈਗਾ ਕਰਿਆ, ਤਾਂ ਕਹਿਣਾ। ਬਠਿੰਡੇ ਵਾਲਿਆਂ ਵਾਂਗੂ ਖਾਣਾ ਕੇਲਾ ਤੂੰ।
ਹੈਂ?
ਬਠਿੰਡੇ ਵਾਲੇ ਖਾਂਦੇ ਹੁੰਦੇ ਆ।
ਕਿਵੇਂ?
ਸਾਰਾ ਛਿੱਲ ਕੇ।
ਅਰੇ ਮੈਂ ਤਾਂ ਭੁੱਲ ਕੇ ਸਿੱਧੇ ਗਿਆ।
ਹੈਂ, ਭੁੱਲ ਗਏ ਚੱਲੇ, ਚੱਲ ਕੋਈ ਨਾ।
ਸਰਦਾ ਪਰੇ ਸੱਟ ਚੱਕ ਕੇ ਡਿੱਗੇਗਾ ਤੂੰ ਹੀ।
ਆ ਤੇਰੀ ਮੰਮੀ ਦੇ ਰਹਿ ਗਏ ਤਿੰਨ,
ਚੱਲ ਸਕੇ ਪੁੱਤ, ਤੂੰ ਹੀ ਡਿੱਗੇਗਾ।
ਆ ਤੇਰੇ ਰਹਿ ਗਏ ਓਏ। ਮੌਸਮ ਵਧੀਆ ਸੀ ਮਿੱਤਰੋ, ਕੱਖ ਕੱਢਦੇ ਸੀ ਅੱਜ ਆਪਾਂ, ਤਾਂ ਕਰਕੇ। ਆ ਯਾਰ ਪਤਾ ਨਹੀਂ ਕਿਹੜੀ ਚੀਜ਼ ਵੱਢਦੀ ਆ ਬਈ, ਆ ਤਾਂ ਚੂਹੇ ਵੱਢਦੇ ਨੇ ਮੇਰੇ ਖਿਆਲ ਬਹੁਤ ਥਾਂ ਐ ਵੱਢੇ ਪਏ ਨੇ, ਐ ਲਾਪਰੇ ਲਾ ਲੈਣੇ ਬੂਝੇ ਤੋਂ ਉੱਤੋਂ। ਆਹ ਤਾਂ ਚੂਹੇ ਦੇ ਕੰਮ ਹੀ ਨੇ, ਕਿਉਂਕਿ ਪਾਣੀ ਨਹੀਂ ਹੈਗਾ, ਸੁੱਕਿਆ ਹੋਇਆ, ਤਾਂ ਕਰਕੇ ਚੂਹੇ ਦੀ ਨੇ। ਗੇੜਾ ਦਿੰਦੇ ਸੀ ਅੱਜ ਬਈ, ਅੱਜ ਦਿੱਤਾ ਗਿਆ ਉਦੋਂ ਦਾ। ਦੇਖੋ ਮੌਸਮ ਵਧੀਆ, ਕਿਆ ਬਾਤ ਹੈ। ਕੰਮ ਕਰਨ ਦਾ ਵੀ ਅੱਡ ਹੀ ਨਜ਼ਾਰਾ ਮਿੱਤਰੋ, ਸਵਾਦ ਯਾਰ। ਕਰਿਆ ਕਰੋ ਬਾਈ ਮਿਹਨਤ, ਮਿਹਨਤ ਦਾ ਕੋਈ ਡਰ ਨਹੀਂ। ਕੱਢਤੇ ਮਿੱਤਰੋ, ਵੱਜ ਗਿਆ ਆਪਾਂ ਨੂੰ ਇੱਕ, ਕੱਖ ਕੱਢਤੇ ਹੂੰ ਸਾਰੇ ਚ ਦੇਤਾ ਗੇੜਾ। ਆਹ ਪਏ ਨੇ ਕੱਢੇ, ਮਦੇ ਵਾਲੇ ਸੀ, ਥੱਬਾ ਜਾਂ ਥੋੜੇ ਥਾਂ 'ਚ ਹੀ ਹੋ ਜਾਂਦਾ ਸੀ। ਆਹ ਦੇਖੋ, ਆਏ ਨੇ ਬਾਈ ਥੱਬੇ, ਤੇ ਪਸ਼ੂਆਂ ਨੂੰ ਟੋਕਾ ਕਰਕੇ ਪਾ ਲਾ। ਆਹ ਉਹਦੇ ਕੱਢੇ ਸੀ ਜਿਹੜੇ, ਠੀਕ ਹੈ। ਹੈ ਕਿ ਰਹੇ ਕੱਖ ਹੈ ਬਹੁਤ ਸੀ ਯਾਰ, ਇਹ ਵਿੱਚ ਲੱਗੇ ਹੁੰਦੇ ਨੇ ਜਿਵੇਂ ਚੌਲ ਕੱਖ ਸੀ ਦੂਜੇ ਦਾ ਕਾਹਨੂੰ। ਪਰ ਐਂ ਯਾਰ ਇਹ ਤਾਂ ਐਂਡ ਤੱਕ ਝਾਕੀ ਹੋਈ ਜਾਂਦੇ ਨੇ। ਆ ਲਾਸਟ ਗੇੜਾ ਦੇਤਾ, ਇਹ ਬਾਅਦ ਨਹੀਂ ਦਿੰਦੇ ਬਈ, ਠੀਕ ਹੈ ਨਾ। ਹੱਥਾਂ ਤੇ ਵੱਜਦੇ ਨੇ, ਹੱਥ ਕਿਵੇਂ ਹੋਇਆ। ਨਿਸਰਨ ਵੀ ਲੱਗੀ ਜੀਰੀ ਆਪਣੀ। ਸੁੰਡੀ ਜੀ ਇੱਕ ਚ ਪਦਾਨ ਵੀ ਛੱਡਦੀ ਏ, ਅੱਜ ਲਿਆਈਏ ਪਦਾਨ, ਚੱਲੀਏ ਲੌਂਗਲ ਸਟਿਆ ਦੀਏ ਫਿਰ ਛੱਡ ਕੇ ਮੋਟਰ। ਆਹ ਘਰ ਰਹਿੰਦਾ ਸੀ ਮਿੱਤਰੋ, ਉਹਦੇ ਰਹਿ ਗਿਆ ਸੀ ਇਹ, ਫਿਰ ਆ ਗਿਆ ਪੱਕਾ ਹੈਗਾ ਘਰ ਬੰਦ ਕਰਨ, ਮੋਟਰ ਛੱਡਾਂਗੇ ਫਿਰ ਪਦਾਨ ਸੱਟਾਂਗੇ, ਤਾਂ ਕਰਕੇ ਅੱਜ ਬੱਟਾਂ ਚੈੱਕ ਕਰੀਏ ਨੇ।
ਬੰਦ ਤਾਂ ਮੈਂ ਤਾਂ ਘਰ ਆ ਫਿਰ ਕਰਤਾ ਬੰਦ। ਮੋਟਰ ਚੱਲੀ ਜਾਂਦੀ ਆ ਮਿੱਤਰੋ, ਫਿਰ ਆਪਾਂ ਪਦਾਨ ਜੀ ਵੀ ਸੱਟਣੀ ਆ ਨਾ ਅੱਜ, ਤਾਂ ਕਰਕੇ ਪਾ ਦਾਂਗੇ ਸੱਤ ਅੱਠ ਘੰਟੇ, ਇੰਨੇ ਨਾਲ ਹੀ ਹੋ ਜੂ ਸੈੱਟ ਕੰਮ ਮਿੱਤਰੋ। ਫਿਰ ਉਹਦੇ ਵਾਲਾ ਘਰ ਆ ਜਾ ਵੀ ਕਰਦੇ ਆ ਸੈੱਟ। ਆ ਸਾਰੀ ਮਿੱਟੀ ਖੋਰਤੀ ਸੀ ਦੇਖੋ, ਹੁਣ ਇਹ 'ਚ ਆਪਾਂ ਛੱਡਿਆ ਪਾਣੀ ਪਦਾਨ ਕਰਕੇ, ਤਾਂ ਕਰਕੇ ਇਹਦੇ ਨਾਲ ਨਾਲ ਵੀ ਲਾ ਦਈਏ। ਆ ਜਾਓ ਵੀ, ਆ ਜਾਓ, ਆ ਜਾਓ। ਹਾਂ ਵੀ ਕਿਵੇਂ ਹੋ ਜਾਪੂ, ਕੀ ਹਾਲ ਨੇ?
ਠੀਕ ਆ।
ਕਾਇਮ ਆ? ਭੋਗ ਤੇ ਆ ਗਿਆ ਫਿਰ। ਬਸ ਚੱਲਦੇ ਆਂ ਆਪਾਂ, ਲਾਉਣੇ ਰੌਣਕਾਂ ਤੁਹਾਡੇ ਘਰੇ। ਮਾਮਾ ਕਿੱਥੇ ਗਿਆ ਤੇਰਾ?
ਘਰੇ।
ਆ ਜਵਾਕੜੀ ਦੱਸ ਉਹ ਕੌਣ ਆ ਪਹਿਲਾਂ ਮੈਨੂੰ।
ਪਰੀ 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 ਆ।
ਪਰੀ ਆ? ਕਿਹਦੀ ਕੁੜੀ ਆ ਇਹ?
ਨਹੀਂ।
ਕੀ ਹੈ?
ਜਗਸੀ ਮਾਮੂ ਦੇ।
ਜਗ ਰਾਜੀਏ ਤੋਂ, ਰਾਜੀਏ ਤੋਂ। ਆਪ ਦਾ ਨਾਂ ਕੀ ਇਹਦਾ?
ਪਰੀ।
ਆਪ ਕਿਉਂ ਨਹੀਂ ਬੋਲਦੀ? ਗੂੰਗੀ ਹੈ? ਗੂੰਗੀ ਹੈ ਉਹ ਬਣ ਸੇ ਕੁੜੀ ਗੂੰਗੀ ਹੈ ਉਹ ਆ ਬੋਲਿਆ ਨਹੀਂ ਜਾਂਦਾ ਇਹ ਤੋਂ ਬਣ ਸੇ। ਆਏ ਤੂੰ ਰੋਂਦੀ ਕਿਵੇਂ ਫਿਰ ਇਹ? ਅੱਛਾ ਜੀਭ ਹੈਗੀ ਆ? ਜੀਭ ਆ?
ਨਾ।
ਜੀਭ ਤਾਂ ਹੈਗੀ ਆ ਲੱਗਦਾ, ਹੈਗੀ ਆ, ਹੈਗੀ ਆ। ਓਏ ਉਹੀ ਝੂਠ ਬੋਲੀ ਜਾਂਦੇ ਹੋ ਤੁਸੀਂ ਯਾਰ। ਬੋਲ ਕੇ ਖਾਈ ਕੁੜੀਏ, ਬੋਲ ਕੇ ਦਿਖਾਈ, ਬੋਲ ਕੇ ਲੈ ਯਾਰ ਬਣ ਸੇ ਕਹੀਂ ਮਾੜਾ ਯਾਰ ਬਣ ਸੇ। ਸੱਚੀ ਤਾਂ ਨਹੀਂ ਗੂੰਗੀ? ਉਹ ਸੱਚੀ ਗੂੰਗੀ ਐ। ਓਏ ਕਰਦੀ ਸੀ ਕੁਛ, ਦੁਬਾਰੇ ਬੋਲ ਕੇ ਖਾਈ ਮਾੜਾ ਜਿਹਾ। ਉਹ ਬੋਲਦੀ ਆ ਓਏ, ਬੋਲਦੀ ਆ, ਉਹ ਬੋਲਦੀ ਆ। ਮੈਨੂੰ ਐ ਸੀ ਗੂੰਗੀ ਐ, ਗੂੰਗੀ ਐ। ਇਹ ਤਾਂ ਬੜੀ ਯਾਰ ਕੁੜੀ ਯਾਰ ਸ਼ਰਾਰਤੀ ਯਾਰ। ਜਾਪੂ ਤੂੰ ਸੁਣਾ ਯਾਰ ਕੋਈ ਗੱਲਬਾਤ ਆ। ਬਲੌਗ ਦੇਖਦਾ ਉਹਨਾਂ ਆਪਣੇ? ਸੋਹਣੇ ਹੁੰਦੇ ਆ। ਕਿਆ ਬਾਤ ਆ ਯਾਰ। ਆ ਵੀ ਦੇਖੀ ਚੰਗਾ, ਇਹ ਤੇ ਕਮੈਂਟ ਵੀ ਕਰੀ ਫਿਰ।
ਠੀਕ ਆ। ਠੀਕ ਆ।
ਠੀਕ ਹੈ, ਕੱਲ ਨੂੰ ਆਪਾਂ ਭੋਗ ਦਾ ਵੀ ਬਣਾਵਾਂਗੇ।
ਠੀਕ ਆ।
ਹੋਰ ਸੁਣਾ ਫਿਰ। ਕਰਮਨ ਨਾਲ ਹੈਲੋ ਨਹੀਂ ਕਰੀਦਾ, ਤੁਸੀਂ ਤਾਂ ਚੁੱਪ ਚਾਪ ਜੇ ਬੈਠੇ ਹੋ ਯਾਰ, ਜਿਵੇਂ ਮੈਂ ਮਿਲਣ ਜਾਏ ਹੋ, ਜਿਵੇਂ ਮੈਂ ਖੁਸ਼ੀ ਚ ਨਹੀਂ ਮਿਲਦਾ ਹੁੰਦਾ ਅਗਲਾ ਦੂਰੋਂ। ਹੁਣ ਅਸੀਂ ਲਾਵਾਂਗੇ ਜੀ ਭੋਗ ਵਾਲਿਆਂ ਦੇ ਵੀ ਭਰਨੀਆਂ ਹਾਜ਼ਰੀ। ਓਏ ਬੋਲਦੀ ਆ, ਕਹਿੰਦੀ ਚੱਲੀਏ, ਉਹ ਘਰੇ ਵੀ ਚੱਲੀਏ, ਉਹ ਤਾਂ ਖਾਸਾ ਬੋਲਦੀ ਆ ਓਏ। ਮਿੱਤਰੋ ਪੰਜ ਵੱਜ ਗਏ, ਪਾਣੀ ਇੱਥੋਂ ਨਿਕਲਦਾ, ਇਹਨੂੰ ਬੰਦ ਕਰ ਦਈਏ। ਖੱਡ ਪਤਾ ਨਹੀਂ ਕਿਹਦੀ ਹੈ, ਮੈਂ ਕਹੀ ਨਾ ਬੰਦ ਕਰਕੇ ਆਈ ਫੇਰ ਖੋਲ ਲਈ। ਇਹਦਾ ਕੋਈ ਚੂਹਾ ਹੀ ਹੈ। ਕਿਵੇਂ ਹੋ ਜੀ ਪਾਪੜ ਜੀ, ਕੀ ਹਾਲ ਨੇ?
ਬਹੁਤ ਵਧੀਆ,
ਕਿਵੇਂ ਆ ਜੀ ਸਿਹਤ ਹੁਣ?
ਪੂਰੀ ਓਕੇ ਆ।
ਦਵਾਈ ਨਾਲ ਫਰਕ ਹੈ ਪੂਰਾ?
ਹੋਰ ਇਹ ਮਨ ਆ ਯਾਰ, ਲੋਕ ਮਨ ਤੇ ਨਹੀਂ ਪ੍ਰੀਤ ਕੰਟਰੋਲ ਰੱਖਦੇ।
ਮਨ ਤੇ ਯਾਰ ਉਹੀ ਤਾਂ ਮੈਂ ਕਹਿਣਾ, ਵੱਡੀ ਗੱਲ ਤਾਂ ਮੈਂ ਕਹਿਣਾ।
ਭੈਣ ਦੇ ਯਾਰ ਤਾਂ ਇੱਥੋਂ ਪਰਾਂ ਹੋ ਕੇ ਹੋਰ ਐ ਹੁਣ ਸਾਰਾ ਦਿਨ ਬੰਦਿਆਂ ਨੂੰ ਕੀ ਸਮਝਾਈ ਜਾਵੇਂ, ਘੋਲ ਕੇ ਪਾ ਦੇ ਜੇ ਤਾਂ ਕੁਛ ਹੋਵੇ।
ਉਹ ਚੱਲ ਫੇਰ ਤਾਂ ਮੈਂ ਕਹਿਣਾ ਹੀ ਹੁੰਦਾ ਇਹਦਾ, ਜੇ ਮੈਂ ਕਹਿਣਾ ਹੁੰਦਾ ਵੀ ਮੈਂ ਤੁਹਾਡੀ ਥਾਂ ਆਪ ਛੱਡ ਕੇ ਤੁਹਾਨੂੰ ਦਿਖਾ ਦੇ।
ਮਨ ਥੋੜਾ ਮੇਰਾ ਵੀ ਭੜਕਣ ਲੱਗਿਆ। ਨਹੀਂ ਫਾਇ ਹੋਰ
ਉਹ ਮਨ ਤੇ ਬਸ ਕੰਟਰੋਲ ਯਾਰ, ਇਹੀ ਕਹਿਣਾ ਵੀ ਮਨ ਤੇ ਕੋਈ ਹੋਰ ਕੁਛ ਨਾ ਕਰਿਆ ਕਰ, ਪੰਦਰਾਂ ਮਿੰਟ ਊਂ ਬੈਠਿਆ ਕਰ ਚੌਂਕੜੀ ਮਾਰ ਕੇ।
ਗੱਲ ਕਰੂੰ ਨਹੀਂ ਨਾ, ਮੈਂ ਗਲਤ ਨਸ਼ਾ ਨਹੀਂ ਕਰਦਾ।
ਤੈਨੂੰ ਮੈਂ
ਮੈਂ ਵੱਧ ਤੋਂ ਵੱਧ ਕੀ ਕਹਿਣਾ, ਭੁੱਕੀ ਦਾ ਚਮਚਾ ਲਾ ਲਾ, ਦਾਰੂ ਨਹੀਂ ਪੀਂਦਾ।
ਉਹ ਯਾਰ ਨਸ਼ਾ ਤਾਂ ਨਸ਼ਾ ਹੀ ਹੈ ਯਾਰ। ਫੇਰ ਉਹ ਪਹਿਲਾਂ ਤਾਂ ਤੂੰ ਇਹ ਮੰਨਣਾ, ਪਹਿਲਾਂ ਤੂੰ ਆਹੀ ਤੇਰੀ ਘਾਟ ਆ ਜਿਹੜਾ ਤੂੰ ਮੰਨਦਾ ਨਹੀਂ ਵੀ ਨਸ਼ਾ ਨਹੀਂ, ਨਸ਼ਾ ਨਹੀਂ, ਲਾ ਲਾ ਚਮਚਾ। ਜਦੋਂ ਤੂੰ ਪ- ਪਤਾ ਵੀ ਨਸ਼ਾ ਤਾਂ ਨਸ਼ਾ ਆਪਣਾ ਜ਼ਰੂਰੀ ਹੈ। ਫਿਰ ਜਦੋਂ ਜਿਹੜੀ ਚੀਜ਼ ਮਨ ਤੇ ਕੰਟਰੋਲ ਕਰਨ ਦੀ ਵੀ ਗੱਲ ਦੱਸਦਾ, ਪਤਾ ਕੀ ਕਰਿਆ ਕਰ, ਕੁਛ ਨਾ ਕਰਨਾ, ਕੁਛ ਵੀ ਨਹੀਂ ਕਰਨਾ ਤਾਂ ਯਾਰ, ਡੱਕਾ ਵੀ ਆਥਣੇ ਪੈਣ ਵੇਲੇ ਯਾਰ, ਠੀਕ ਹੈ ਨਾ।
ਮਨ ਕਰਦਾ।
ਆ ਗਏ ਬਾਈ ਸਾਡੇ, ਆ ਗਏ, ਆ ਗਏ ਭੋਗ ਦੇ ਵੀ ਚੱਕ ਲੈਂਦੀ ਆ, ਚੱਕ ਲਿਆ ਸਾਡਾ ਅਭੀ ਲਿਆਏ ਮਿੱਤਰੋ।
ਚੱਲ ਤੁਰੇ ਜਾਂਦੀ ਗੱਲ
ਕੱਲ ਨੂੰ ਪਾਠ ਆ ਸਾਡੇ ਬੰਦਿਆਂ ਦੇ, ਸਾਇਜ਼ ਪਾਠ ਦਾ ਭੋਗ ਆ ਮਣੀ ਕੇ ਜਿਹੜਾ ਉਹਦੇ ਸਵਾਰੀ ਲੈ ਕੇ ਆਏ ਸੀ ਕੱਲ ਨੂੰ।
ਸਹਿਜ ਪਾਠ।
ਹੁਣ ਦੇਖਦੇ ਆ। ਗੱਲ ਚੱਲਦੀ ਸੀ ਮਿੱਤਰੋ ਵਿੱਚ, ਹੁਣ ਦੁਬਾਰੇ ਫੇਰ ਉਹੀ ਟੌਪਿਕ ਤੇ ਉਹਨੇ ਮਨ ਦੀ ਤਾਂ ਤੈਨੂੰ ਮੈਂ ਗੱਲ ਦੱਸਦਾ, ਪਤਾ ਕੁਛ ਨਾ ਕਰਿਆ ਕਰ, ਜਿਵੇਂ ਪੈਣਾ ਨਾ ਪੈਣ ਵੇਲੇ ਪਤਾ ਕੀ ਕਰਿਆ ਕਰ, ਡੱਕਾ ਕਰਨ ਦੀ ਲੋੜ ਨਹੀਂ ਯਾਰ, ਚੌਂਕੜੀ ਮਾਰ ਕੇ ਅੱਖਾਂ ਮੀਚ ਕੇ ਦਸ ਪੰਦਰਾਂ ਮਿੰਟ ਬੈਠਿਆ ਕਰ, ਠੀਕ ਹੈ, ਆਪੇ ਮਨ ਆਪੇ ਨਹੀਂ ਮਾਹੂ।
ਹੂੰ ਹੂੰ ਮੈਂ ਤੈਨੂੰ ਸੱਚ ਸੱਚ ਗੱਲ ਦੱਸਾਂ, ਮੇਰੀ ਗੱਲ ਤਾਂ ਸੁਣ ਲੈ।
ਤੈਨੂੰ ਮੈਂ ਗੱਲ ਦੱਸਦਾ ਵਿੱਚ ਦੀ ਤੇਰਾ ਜਦੋਂ ਪੰਜ ਖੜਦਾ, ਤੈਨੂੰ ਮੈਂ ਗੱਲ ਦੱਸਦਾ, ਜਦੋਂ ਪੰਜ ਕੁ ਮਿੰਟ ਹੋਇਆ ਕਰਨਗੇ, ਮੈਨੂੰ ਪਤਾ ਤ- ਤੇਰਾ ਮਨ ਕਿਹਾ ਕਰੂ ਅੱਖਾਂ ਖੋਲ ਲਾ, ਖਾਸਾ ਟਾਈਮ ਹੋ ਗਿਆ ਆਇਆ ਯਾਰ।
ਅੱਖਾਂ ਨਹੀਂ।
ਜਦੋਂ ਤੂੰ ਆਪੇ ਟਿਕਣ ਲੱਗ ਗਿਆ ਹਨਾ, ਤੇਰਾ ਆਪਦੇ ਆਪ ਤੇ ਇੰਨਾ ਕੰਟਰੋਲ ਹੋ ਗਿਆ ਵੀ ਯਾਰ ਡੱਕਾ ਕੁਛ ਨਾ ਕਰੋ। ਮੈਂ ਤਾਂ ਐਂ ਕਹਿਣਾ ਵੀ ਚੌਂਕੜੀ ਮਾਰ ਕੇ ਬੈਠਣਾ ਨਾ ਕਿੰਨਾ ਈਜੀ ਆ, ਕੁਛ ਨਹੀਂ, ਮਨ ਆਪੇ ਕਮਜ਼ੋਰ ਹੁੰਦਾ ਯਾਰ।
ਹੂੰ ਕਿਰਪਾ ਹੋ ਜਾਂਦੀ ਆ ਫਿਰ ਮਾਲਕ ਦੀ। ਉਹ ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਨੂੰ ਚਾਲੀ ਸਾਲ ਹੋ ਗਏ, ਮੈਂ ਕਿਤੇ ਪਾਠ ਹੀ ਨਹੀਂ ਕਰਿਆ ਜ਼ਿੰਦਗੀ 'ਚ।
ਫਿਰ ਪ- ਯਾਰ ਉਹੀ ਫਿਰ ਤਾਂ ਫਿਰ ਸ਼ਾਂਤ ਕਿਵੇਂ ਹੋਵੇਗਾ, ਉਹੀ ਤਾਂ ਮੈਂ ਤੈਨੂੰ ਗੱਲ ਕਰਦਾ।
ਮੈਂ ਤਾਂ ਜਿਹੜਾ ਗੁਰੂ ਘਰ ਜਾਂਦਾ ਮੱਥਾ ਟੇਕ, ਜੇ ਮਰਗ ਦਾ ਕੋਈ ਭੋਗ, ਮੈਂ ਤਾਂ ਉੱਥੇ ਵੀ ਨਹੀਂ ਬੈਠਿਆ ਕਿਤੇ।
ਫੇਰ ਫਿਰ ਊਂ ਆਪਾਂ
ਆਹ ਗੁਰਦੁਆਰੇ ਮੈਂ ਤੇਰੇ ਨਾਲ ਗਿਆ ਹੂੰ ਦਸ ਸਾਲ ਚੌਕੇ ਰਾਂ ਮੱਥਾ, ਮੈਂ ਤਾਂ ਮੈਂ ਮੱਥਾ ਹੀ
ਫੇਰ ਯਾਰ ਪ- ਉਹ ਹਾਂ ਹਾਂ ਨਹੀਂ ਚੱਲ ਆ ਵੀ ਆਹ ਸੱਚ ਕਹਿਣਾ, ਇਹ ਕਬੂਲਣਾ, ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ।
ਮੈਨੂੰ ਨਾ ਮੈਂ ਮੱਥੇ ਨਹੀਂ ਟੇਕਿਆ ਇੱਥੇ ਕਿਤੇ, ਮੈਨੂੰ ਅੰਦਰ ਬਾਰੇ ਪਤਾ ਹੀ ਨਹੀਂ,
ਹਾਂ ਨਾ ਚੱਲ ਉਹ ਤਾਂ ਯਾਰ ਕੋਈ ਗੱਲ ਨਹੀਂ, ਤੈਨੂੰ ਊਂ ਗੱਲ ਦੱਸਦਾ ਵੀ ਫੇਰ ਯਾਰ ਆਪਾਂ ਕਿਵੇਂ ਕਹਿ ਦਾਂਗੇ ਵੀ ਆਪਾਂ ਸ਼ਾਂਤ ਹੋ ਜਾਂਗੇ ਜਾਂ ਆਪਾਂ ਨੂੰ ਚੈਨ ਆਜੂ ਜਦੋਂ ਆਪਾਂ ਪੰਜ ਮਿੰਟ ਚੌਂਕੜੀ ਮਾਰ ਕੇ ਨਹੀਂ ਬੈਠ ਸਕਦੇ।
ਬੈਠਾ ਨਹੀਂ ਜਾਂਦਾ।
ਫਿਰ ਪ- ਕੋਸ਼ਿਸ਼ ਤਾਂ ਕਰਨਾ, ਬੈਠਣਾ ਸ਼ੁਰੂ ਕਰ, ਫਰਕ ਪਊਗਾ ਆਪੀ।
ਕੋਸ਼ਿਸ਼ ਮੈਂ ਨਾ ਭੁੱਲ ਹੀ ਜਾਂਦਾ, ਮੈਂ ਤਾਂ ਰਾਤ ਨੂੰ ਹੋਰ ਹੀ ਫੋਨ ਦੇਖਣ ਲੱਗ ਜਾਂਦਾ, ਪਤਾ ਹੀ ਨਹੀਂ ਲੱਗਦਾ ਵੀ ਰੱਬ ਦਾ ਨਾਂ ਵੀ ਲੈਣਾ ਹੁੰਦਾ, ਮਨ 'ਚ ਹੀ ਨਹੀਂ ਆਉਂਦਾ।
ਉਹ ਫੋਨ ਚੱਲੋ ਉਹ ਪ- ਫਿਰ ਯਾਰ ਇਹ ਚੀਜ਼ਾਂ ਪ- ਜੋੜੋ ਨਾ, ਜਦੋਂ ਆਪਦੇ ਆਪ ਜੋੜੋਗੇ ਆਪੀ ਰੱਬ ਹੌਸਲਾ, ਜਿਵੇਂ ਤੂੰ ਕਹਿਣਾ ਹੈ ਹੌਸਲਾ ਉਹ ਤੋਂ ਗੁਰੂ ਤੋਂ ਮੰਗੋ, ਰੱਖ ਲਾ, ਹੋਰ ਕਹੀ ਤੇ ਨਾ ਮੈਂ ਤਾਂ ਉਹਦੇ ਦਾ ਰੌਲਾ ਪਾਉਣਾ ਤੁਹਾਨੂੰ
ਦਾੜੀ ਰੱਖ ਲਈਏ ਫਿਰ, ਆਹ ਤਮਾਕੂ ਤਮੂਕੂ ਛੱਡਾਂਗੇ ਫੇਰ ਦਾੜੀ ਰੱਖ।
ਉਹ ਯਾਰ ਪ- ਤੈਨੂੰ ਦੱਸਿਆ ਤਾਂ ਹੈਗਾ ਗੁਰੂ ਆਪਣੀ ਕਦਮ ਤਾਂ ਵਧਾਓ, ਉਹ ਤਾਂ ਦਸ ਵਧਾਉਂਦਾ ਮੈਨੂੰ ਦੇਖ, ਮੈਂ ਹੈਗਾ ਸੀ, ਤੂੰ ਤਾਂ ਇੱਕ ਪਾਸੇ ਲਾਉਣਾ ਹੋਵੇਗਾ ਜਰਦਾ ਵੀ ਤੰਬਾਕੂ ਜਿਹੜਾ ਕਹਿਣਾ ਐ ਕਿਵੇਂ ਲਾਉਂਦਾ ਸੀ।
ਹੋਰ ਯਾਰ ਮਨ ਬਾਬੇ ਡਿੱਕ ਡੋਲੇ ਨਹੀਂ, ਮਨ ਬੜਾ ਚੋਦਾ ਬਾਬੇ। ਅਗਲਾ ਲੱਖ ਤੇਰੇ ਸਾਹਮਣੇ ਮੈਂ ਕਹੀ ਜਾਂਦਾ, ਮੈਂ ਦੁੱਧ ਧੋਤਾ ਆਇਆ, ਮਨ ਕਾਹਨੂੰ ਰਹਿਣ ਦਿੰਦਾ।
ਉਹ ਰਹਿਣ ਤਾਂ ਗਾਲ ਵਾਲੀ ਕੱਢਦਾ ਤੂੰ, ਰਹਿਣ ਤਾਂ ਦਿੰਦਾ ਯਾਰ, ਪਰ ਫੇਰ ਯਾਰ ਉਹੀ ਗੱਲ ਯਾਰ ਤੇਰੇ ਮੂਹਰੇ ਨਹੀਂ, ਫਿਰ ਤੇਰੇ ਮੂਹਰੇ ਨਹੀਂ।
ਨਹੀਂ ਭੈਣ ਦਾ ਯਾਰ ਹੋਰ ਪਾਛੀ ਹੋ ਜਾਂਦਾ। ਲੈ ਮੈਂ ਹੁਣ ਭਾਗ ਜਾਣਾ ਉੱਥੇ, ਬਾਲੀ ਗੱਲ ਕੀ ਆ, ਮੈਂ ਉਧਰ ਜਬੰਦੇ ਕਿਸੇ ਕੋਲੇ ਭੇਜ ਦੇ ਮੈਨੂੰ, ਉਹ ਨਸ਼ੇ ਦੀ ਗੱਲ ਚੱਲ ਪਿਆ, ਨਹੀਂ ਪਤਾ ਨਸ਼ੇ ਕਰ ਲਈਏ।
ਹੂੰ ਉਹੀ ਫਿਰ ਯਾਰ ਸ਼ਾਂਤ, ਫਿਰ ਉਹੀ ਮੈਂ ਗੱਲ ਕਰਦਾ ਯਾਰ ਵੀ ਸਟਰੋਂਗ ਹੋਵੋ ਯਾਰ, ਆਪਦੇ ਡਿਸੀਜਨ ਆਏ ਲਓ ਯਾਰ, ਜਦੋਂ ਤੁਸੀਂ ਪ- ਕੋਸ਼ਿਸ਼ ਕਰੋਗੇ ਫੇਰ ਹੀ।
ਹੌਲੀ ਹੌਲੀ ਹੋਊ, ਹੌਲੀ ਹੌਲੀ ਹੋਊ ਫਿਰ
ਮੈਂ ਥੋੜੀ ਕਹਿਣਾ ਵੀ ਇੱਕ ਦਿਨ 'ਚ ਹੀ, ਉਹ ਮੈਂ ਯਾਰ ਐਂ ਥੋੜੀ ਕਹਿਣਾ ਵੀ ਇੱਕ ਦਿਨ 'ਚ ਹੀ, ਮੈਂ ਕਹਿਣਾ ਜਦੋਂ ਕੋਸ਼ਿਸ਼ ਕਰੋਗੇ ਪਾਪੜਾ ਆਟੋਮੈਟਿਕ ਹੀ ਯਾਰ ਫਰਕ ਪਊ ਯਾਰ।
ਛੇ ਮਹੀਨਿਆਂ ਚ ਹੋਊ ਯਾਰ, ਸਿਆਲ ਤੱਕ ਹੋ ਜੂ। ਹੂੰ
ਤੁਹਾਡੇ ਮੂਹਰੇ ਆ ਮੈਂ ਐਗਜ਼ਾਮਪਲ, ਮੈਨੂੰ ਕਹਿ ਸਕਦਾ ਸੀ ਕੋਈ? ਤੂੰ ਯਾਰ ਤਾਂ ਇੱਕ ਪਾਸੇ ਲਾਉਂਦਾ ਹੋਵੇਗਾ, ਦੇਖ ਕਿਵੇਂ ਲਾਉਂਦਾ ਸੀ ਮੈਂ।
ਆ ਨਾ ਨਾ ਕੋਈ ਦਵਾਈ ਲੈਤੀ ਤਾਂ ਚਰਦੇ ਚੁਰਦੇ ਦੀ।
ਫੇਰ
ਲੋਕ ਹੀ ਆਣਗੇ, ਉਹ ਲਿਆਉਣੇ ਇੱਥੋਂ, ਉਹ ਦੰਦਾ ਕੂਲ ਲਿਪਰੀ ਦੰਦਾ, ਫਲਾਨੇ ਹੀ ਦੰਦਾ।
ਫਿਰ ਯਾਰ ਤੈਨੂੰ ਦੱਸਿਆ ਵੀ ਡ- ਆਪਦੇ ਡਿਸੀਜਨ ਤੋਂ ਵੱਡੇ ਕੋਈ ਨਹੀਂ।
ਪਰ ਭੈਣਾ ਕਮਰੇ 'ਚ ਪੁੜੀਆਂ ਵੀ ਐ ਰੱਖ ਦਿੰਦੇ, ਕਿਤੇ ਖਿੰਡ ਜਾਂਦੀ, ਕਿਤੇ ਆ ਪਈ ਆ, ਕਿਤੇ ਕਿੱਧਰ।
ਹਾਂ, ਫਿਰ ਉਹੀ ਗੱਲ ਕਹਿਣਾ ਯਾਰ ਮੈਂ, ਪਤਾ ਯਾਰ ਇਹੀ ਆ ਗੱਲ ਯਾਰ ਆਪਣਾ ਮੇਰਾ ਇਹੀ ਕਹਿਣਾ ਹਨਾ, ਇਹੀ ਆ ਯਾਰ। ਹੋਰ ਹੁਣ ਮੈਂ ਜਿਵੇਂ ਤੇਰੇ ਲਈ ਗੱਲ ਕੁਛ ਘੋਲ ਕੇ ਦਾ ਪਾ ਨਹੀਂ ਸਕਦਾ ਯਾਰ।
ਵਧੀਆ ਤਾਂ ਕਹਿਣਾ ਹੀ ਆ ਯਾਰ, ਹੁਣ ਅਗਲਾ ਫਿਰ ਦੇ ਹੋਰ ਚੱਕਰ ਦਾ ਇਹ ਆ ਯਾਰ।
ਹੈਂ ਲੱਗੇ ਹੋਏ ਆ ਆਪਾਂ ਤਾਂ ਜਿੱਤਾਂਗੇ।
ਹੁਣ ਹੁਣ ਜੇ ਕੋਈ ਦਵਾਈ ਹੋਵੇ ਤੂੰ ਘੋਲ ਕੇ ਪਾ ਦੇ ਭਾਵੇਂ।
ਮੈਂ ਆਪ ਛੋਟੀ ਥਾਂ ਜਿਵੇਂ ਕਹਿਣਾ ਉਹਨਾਂ ਛੱਡ ਕੇ ਆਪ ਤੂਣਾ ਚੱਲ ਕੇ ਤੁਹਾਨੂੰ ਐ ਦਿਖਾਵਾਂ ਵੀ ਦੇਖੋ ਇਹ ਜ਼ਿੰਦਗੀ ਕਿਆ ਬਾਤ ਆ।
ਹੋਰ
ਹਲੇ ਮਨ ਸ਼ਾਂਤ ਕਰੋ ਯਾਰ।
ਚਾ ਕੱਟ ਦੇ, ਕੱਟ ਦੇ।
ਆ ਗਏ ਜੀ ਇੱਥੇ ਵੀ ਲਿਆਏ ਸਮਾਨ ਲਿਆਏ।
ਓਏ ਹੱਥ ਚੱਕ ਉਹਦਾ ਉਹ ਕਰ ਯਾਰ ਭੈਣਾ ਮੈਥੋਂ ਤਾਂ ਹੋਇਆ ਕੀ ਹਾਲ ਹੈ ਜੀ?
ਹਾਂਜੀ ਸੀਪੂ ਜੀ,
ਪ੍ਰੀਤ ਜੀ ਲੇਟ ਹੋ ਗਏ।
ਹਾਂ ਲਿਆਂਦੇ ਆਹੋ।
ਹਾਂ ਜੀ ਹਾਂ, ਲੈ ਆਏ ਅਸੀਂ ਤੁਹਾਨੂੰ ਦੇਖ ਕੇ ਗਏ।
ਓਏ ਮੈਂ ਉਹ ਸੀ ਮੋਟਰ ਦੀ ਜੜੀ ਬੈਠਾ ਸੀ, ਮੈਂ ਕਿਹਾ ਚੱਲ ਹਾਂ ਲਾਦਾ ਸਮਾਨ ਤਾਂ ਮਿੱਤਰੋ ਸਾਰਾ।
ਪ੍ਰੀਤ ਓਏ, ਚਲੋ ਜਦੋਂ ਮੇਰੇ ਵਾਲੇ
ਹਾਂਜੀ ਰੋਟਾ ਜੀ, ਚੱਕ ਲਿਆਂਦੇ ਟੱਬ ਟੁੱਬ ਮਿੱਤਰੋ। ਸਾਡੇ ਪਹੀ ਦੇ ਮੁੰਡੇ ਆਏ ਚੋਬਰ ਇਕੱਠੇ ਹੋ ਕੇ ਪੂਰਾ ਐ ਸੇਵਾ ਕਰਦੇ ਨੇ ਕੰਮ। ਚੱਕੋ ਵੀ ਮਿੱਤਰੋ ਸਮਾਨ ਲਿਆਂਦਾ ਸਾਰਾ, ਕਰਤਾ ਓਕੇ ਰਿਪੋਰਟ।
ਪੂਰੀ ਖਾਸੀ ਹੋ ਗਈ ਆ, ਪੂਰੀ ਖਾਸੀ ਹੋ ਗਈ। ਭਾਣ ਜੀ ਧੂਰੀ ਦੀ ਕੈਨੀ
ਤੇ ਦੁੱਧ ਫੜਾਉਣ ਆ ਗਏ ਜੀ ਫਿਰ। ਵਧੀਆ ਜੀ, ਵਧੀਆ ਵਧੀਆ, ਸਰਦਾ ਨਹੀਂ ਫਿਰ ਵੀ।
ਆ ਮੁੰਡੇ ਦੀ ਬਣਾ ਬਹੁਤ ਵਧੀਆ, ਹਫਤਾ ਹੋ ਗਿਆ
ਹਾਂ ਜੀ ਮੋਟੂ ਜੀ, ਕੀ ਹਾਲ ਨੇ ਯਾਰਾ? ਕਾਇਮ ਆ
ਬਸ ਹੁਣ ਪੂਰਾ ਵਧੀਆ ਰਹੀ ਬਾਈ ਫਿਰ।
ਹੁਣ? ਵਧੀਆ ਯਾਰ, ਬੰਦਾ ਵੀ ਓਕੇ ਆ,
ਹੋਰ ਦਿਲ ਚ ਨਹੀਂ ਕੁਛ ਯਾਰ, ਭਾਵੇਂ ਜਦੋਂ ਮਾੜੇ ਕੰਮ ਦਾ ਮਾੜੀ ਹੁੰਦਾ। ਵਧੀਆ ਗੱਲ ਆ, ਹੁਣ ਹਫਤਾ ਹੋ ਗਿਆ, ਸੈੱਟ ਹੋ ਜਾਏਗਾ।
ਹੋ ਜੂ ਯਾਰ।
ਕੰਮ ਨੂੰ ਨੇਰੀ ਆ, ਬਿਜਲੀ ਦਾ ਕੰਮ ਕੰਮ ਮੈਂ ਵਧੀਆ ਕਰਦਾ, ਹੋਰ ਸੈੱਟ ਦੀ ਵਿਚਾਰਾ। ਉਹ ਮਾੜੀ ਸੰਗਤ ਚ ਪੈ ਜਾਂਦਾ ਨਾ ਬੰਦਾ, ਦੇਖੋ ਦੇਖ।
ਮੈਂ ਮਾੜੀ ਸੰਗਤੀ ਯਾਰ ਕੰਮ ਖਤਮ ਕਰ ਦੇ।
ਦਵਾਈ ਦਵੂਈ ਦਵਾ ਲਿਆਵਾਂਗੇ, ਜੇ ਲੋੜ ਹੋਈ ਦੱਸ ਦੇ ਜਾਨੂੰ।
ਮੈਂ ਕਿਹਾ ਹੀ ਅੱਜ ਭਾਈ ਨੇ
ਹੂੰ
ਹਾਂ ਤੂੰ ਇਹਨੂੰ ਫੋਨ ਕਰਦਾ, ਨੰਬਰ ਲੈ ਜਾ ਪ੍ਰੀਤ, ਦਵਾ
ਭਾਈ ਨਾ ਮਿਲੇ ਮੈਨੂੰ ਇੱਥੇ।
ਕਦੋਂ ਮਰਜ਼ੀ ਦੱਸੀ ਯਾਰ, ਕਦੋਂ ਮਰਜ਼ੀ ਯਾਰ, ਨਾਲ ਖੜੇ ਆ, ਠੀਕ ਆ।
ਲਿਆਵਾਂਗੇ, ਕੋਈ ਚੱਕਰ ਨਹੀਂ ਯਾਰ, ਘਬਰਾਉਂਦਾ ਕਿਉਂ ਆ ਤੂੰ ਯਾਰ,
ਕੋਈ ਚੀਜ਼ ਦਾ ਯਾਰ ਡੱਕਾ ਆਊ, ਤੈਨੂੰ ਦੱਸਿਆ ਨੀ ਨੂੰ ਦਾ, ਕਦੋਂ ਮਰਜ਼ੀ ਦੱਸੀ ਯਾਰ।
ਨਾਲ ਮੈਨੂੰ ਐ ਦਵਾਈ ਆ ਕਹਿੰਦਾ ਦਵਾਈ ਨਾਲ ਐ ਵੀ ਸਰੀਰ ਸੈੱਟ ਜਿਹਾ ਵੀ ਹੁਣ ਉਹ ਹੁੰਦਾ ਨਾ ਦਰਦ ਦਰਦ ਜਿਹਾ ਹੁੰਦਾ ਉਵੇਂ ਉਹਦੇ ਕਰਕੇ ਔਖਾ ਹੋ ਜਾਂਦਾ।
ਚੱਕਰ ਹੀ ਨਾ ਮੰਨੀ ਯਾਰ। ਕੋਈ ਨਾ ਪੈਸੇ ਪੂਹੇ ਨਹੀਂ ਯਾਰ ਲਾ ਦਿਆਂਗੇ, ਕੋਈ ਨਾ ਤੂੰ ਡਰ ਨਾ, ਪੈਸੇ ਪੂਹੇ ਲੱਗਣਗੇ ਦਵਾਈ ਤੇ ਉਹ ਵੀ ਲਾ ਦਿਆਂਗੇ, ਕੋਈ
ਹਾਂ
ਨਾ ਨਾ ਕੋਈ ਨਹੀਂ।
ਚੱਕਰ ਨਹੀਂ।
ਨਿਕਲੋ ਯਾਰ ਇਹ ਚੋਂ ਜਿਹੜੀ ਗੱਲ ਆ। ਉਹਨਾਂ ਇਹ ਮੋਟੂ ਤੂੰ ਤਾਂ ਇੰਨਾ ਵਧੀਆ ਖੇਡਦਾ ਸੀ, ਉਹ ਤੂੰ ਤਾਂ ਬੰਦਾ ਹੀ ਬਾਹਲਾ ਕੁੱਟਦੀ ਯਾਰ ਐਵੇਂ।
ਉਹ ਕੰਮ ਹੀ ਬਿਜਲੀ ਦਾ ਬੜਾ ਘੈਂਟ ਕਰਦਾ ਤਾਂ ਹੋਰ
ਕਰ ਹਿੰਮਤ। ਹਾਂ ਬਾਬਾ ਆ ਗਏ ਜੀ, ਆ ਗਏ।
ਵੈਰੀ ਗੁੱਡ, ਹਫਤਾ ਹੋ ਗਿਆ ਬਸ ਠੀਕ ਆ।
ਵੈਰੀ ਗੁੱਡ ਯਾਰ, ਹਫਤਾ ਹੋ ਗਿਆ ਮੁੰਡੇ ਨੂੰ ਵੀਰੇ।
ਹੁਣ ਜਿਹੜੀ ਤਕਲੀਫ ਵਾਲੇ ਦਿਨ ਉਹ ਤਾਂ ਲੰਘ ਗਏ।
ਉਹਨੇ
ਨਾ ਹੁਣ ਦੱਸੀ ਦਵਾਈ ਭਾਈ ਨੂੰ ਵੀ ਦਵਾ ਕੇ ਲਿਆਇਆ, ਤੈਨੂੰ ਦੱਸਿਆ ਕਬੂਤਰ ਨੂੰ ਵੀ ਤੇਰਾ ਯਾਰ, ਕਬੂਤਰ ਵੀ ਕਬੱਡੀ ਖੇਡ ਸਾਰਿਆਂ ਨੂੰ ਯਾਰ ਦਵਾਈ ਤਾਂ ਲੋਟ ਰਹਿੰਦੀ ਆ ਯਾਰ।
ਹਾਂ ਹੁਣ ਤਾਂ ਮਾਣਾ ਤੇਰਾ ਯਾਰ, ਹੁਣ ਮਾਣਾ ਤੇਰਾ ਯਾਰ, ਹੁਣ ਤੇਰਾ ਮਾਣਾ ਮੋਟੂ, ਜੇ ਮਨ ਕਾਬੂ ਰੱਖੇਗਾ ਪਾਰ ਹੋ ਜਾਏਗਾ ਬਸ।
ਹਿੰਮਤ ਰੱਖ ਬਸ ਜਿਹੜੀ ਗੱਲ ਆ।
ਸਹੀ ਗੱਲ ਕਹਿਣਾ ਤੈਨੂੰ।
ਆ ਜਾ।
ਚੱਲ ਆ ਜਾ ਯਾਰ, ਇਹਦੀ ਵੀਡੀਓ ਬਣਾਈ।
ਚੱਲ ਬਾਬਾ ਆ ਜਾ
ਮੈਂ ਤਾਂ ਹੀ ਮੈਂ ਹੁੰਦਾ ਨਹੀਂ ਹੁੰਦਾ ਕਿਤੇ ਘਰੇ ਹੁੰਦਾ।
ਉਹ ਯਾਰ ਬੰਦੇ ਨਾਲ ਵਾਲਾ ਫਰਕ ਪੈਂਦਾ।
ਵੀ ਹੁਣ ਆਪਣੇ ਕੋਲੇ ਗਾਈਆਂ ਖੜੀਆਂ ਨੇ। ਆ ਜਾਓ ਵੀਰ ਜੀ, ਆਪਣੇ ਕੋਲੇ ਗਾਈਆਂ ਖੜੀਆਂ ਨੇ ਤਿੰਨ।
ਠੀਕ ਹੈ ਜੀ।
ਆ ਜਾ ਜੱਗੀ ਵਾਂਗੂ ਬੋਲੀਏ ਫਿਰ ਅੱਜ।
ਅੱਜ ਯਾਰ ਘਰ ਯਾਰ ਇਹਦੇ ਗਾਈਆਂ ਦੀ ਪ੍ਰਮੋਸ਼ਨ ਕਰਦੇ ਅੱਜ,
ਆਹ ਕਿਹੜੀ ਨਸਲ ਆ ਉਰਲੀ ਦਾ? ਨਸਲ ਤਾਂ ਦੱਸ ਦੇ, ਦੱਸ ਦੇ
ਗਾਈਆਂ ਦੀ ਪ੍ਰਮੋਸ਼ਨ ਕਰਦੇ ਆ। ਹੋਰ ਜੀ ਮਾਸਟਰ ਜੀ, ਕਾਇਮ ਹੋ ਜੀ?
ਹੈ। ਜਰਸੀ ਕਿਹੜੀ ਆ?
ਚੜ੍ਹਦੀ ਕਲਾ ਹੀ ਹੁੰਦੀ ਹੈ ਜੀ ਸਾਡੇ ਬੰਦਿਆਂ ਦੀ।
ਆਹ ਉਰਲੀ ਕਿਹੜੀ ਆ?
ਆ ਜਾ ਹੁਣ ਦੱਸ ਮਾੜਾ ਜਿਹਾ ਫਿਰ। ਆਹ ਬੱਸਿਆਂ ਪਕਿਆਊ ਨੇ ਮਿੱਤਰੋ।
ਆਹ ਐਚ ਐਫ ਗਾਈ ਆ ਬਾਈ, ਐਚ ਐਫ ਹੈ।
ਐਚ ਹਾਂ, ਉਹ ਪਰ
ਆਹ ਜਰਸੀ ਹੈ, ਇੱਧਰ ਦੀ ਲਿਆ ਕੈਮਰਾ। ਆਹ ਕਿਹੜੀ ਆ?
ਨਾ ਇਹ ਦੁੱਧ ਦਾ ਤਾਂ ਫਿਰ ਪੂਰੀ ਜਾਣਕਾਰੀ ਦੇ ਯਾਰ ਫਿਰ ਪਾਪੜਾ।
ਆਹ ਦੋਨੇ ਨੇ ਯਾਰ ਬਕਿਆਊ। ਆਹ ਜਰਸੀ ਹੈ।
ਪਹਿਲਾਂ ਤੋਂ ਪਹਿਲਾਂ ਤੋਂ ਪੁੱਛ ਲੈ ਯਾਰ, ਫਿਰ ਪੂਰੀ ਜਾਣਕਾਰੀ ਦੇ।
ਕਿੰਨੇ ਸੂਏ ਆ ਵੀਰੇ?
ਖੜ ਜਾ।
ਇਹ ਦੂਜੇ ਸੂਏ।
ਦੂਜੇ ਸੂਏ, ਦੁੱਧ
ਦੁੱਧ ਪੰਜ ਪੰਜ ਕਿਲੋ ਦੋਨਾਂ ਹਲੇ।
ਆ ਇਹਦੇ ਥੱਲੇ ਵੀ ਪੰਜ ਲੀਟਰ ਆ ਮਿੱਤਰੋ,
ਪੰਜ ਪੰਜ ਕਿਲੋ ਦੋਨਾਂ ਟਾਈਮਾਂ ਦਾ।
ਹਾਂ ਹਾਂ, ਦੋਨਾਂ ਟਾਈਮਾਂ ਦਾ। ਇਹਦੇ ਹਲੇ ਪੰਜ।
ਆਹ ਐਚ ਐਫ ਗੱਭਣਾ,
ਨਾ, ਗੱਭਣਾਂ ਹਲੇ ਬਾਈ ਬਾਈ ਦਿਨਾਂ ਦੀਆਂ ਨੇ।
ਪਿੱਛੇ ਕੀ ਆ?
ਪੂਸ।
ਆ ਠੀਕ ਹੈ।
ਪਿੱਛੇ ਪੂਸਾ। ਠੀਕ ਆ ਫਿਰ।
ਜੇ ਲੈਣੀ ਆ ਨੇ ਕਿਸੇ ਵੀਰ ਨੇ ਯਾਰ, ਜੇ ਕਿਸੇ ਦਾ ਦੁੱਧ ਦਾ ਔਖਾ ਮੇ ਵੀਰ ਦਾ, ਲੈ ਜਾਓ ਗਾਈਆਂ ਇਹ ਤੋਂ।
ਉਹ ਪਰਲੀ ਪਰਲੀ ਕਿਵੇਂ ਆ? ਦੋ ਹੀ ਨੇ ਬਸ, ਦੋ ਨੇ ਮਿੱਤਰੋ।
ਇੱਥੇ ਖੜੀਆਂ ਰਾਜਗੜ੍ਹ ਰੋਡ ਤੇ ਪਿਰਥਪਾਲ ਸਿੰਘ ਬਾਬੇ ਦੇ ਘਰੇ।
ਹਾਂ, ਲਵੇ ਲਾਉਣੇ ਨਾ ਚੱਲਦਾ ਬਈ ਪ੍ਰਿਤਪਾਲ ਸਿੰਘ।
ਹੁਣੀ ਪਾ ਦਾਂਗੇ।
ਆ ਦੋ ਬੱਸੀਆਂ ਨੇ, ਮਾਰ ਲੈ ਲੈ ਹਰ ਹਲਿਆ ਜੇ ਦੇ ਜਿਹੜਾ।
ਬੱਬੂ ਲੱਗੋ ਮੰਨੇ ਆ ਗਏ ਅਸੀਂ।
ਚੱਕੋ ਬਾਈ, ਥਣ ਥਣ ਦੇਖੋ,
ਚੱਡਾ ਦਿਖਾ ਥੱਲੇ।
ਦਿਖਾ ਤਾ ਲੈ, ਜ਼ੂਮ ਕਰ ਦੇਣਾ, ਜ਼ੂਮ ਕਰਤਾ ਮਿੱਤਰੋ।
ਕਿੰਨੇ ਦੀ ਦੇਣੀ ਹੈ ਫਿਰ ਤੀ?
ਚੱਕੋ ਚੱਡਾ ਦੇਖੋ, ਕਿਆ ਬਾਤ ਆ।
ਮੁੱਲ ਤਾਂ ਦੱਸ ਦੇ।
ਮੁੱਲ ਹੈਗਾ ਇਹਨਾਂ ਦਾ ਦੋਨਾਂ ਦਾ ਸੱਤ ਸੱਤ ਹਜ਼ਾਰ, ਚੌਦਾਂ ਹਜ਼ਾਰ ਆ ਜੋੜੀ ਦਾ।
ਜੋੜੀ ਚੌਦਾਂ ਹਜ਼ਾਰ ਦੀ ਯਾਰ ਲੈ ਜਾਓ।
ਆਏ ਹਾਏ, ਉਹਦੀ ਭਾਗੀ ਕੀ ਕਹਿੰਦੇ ਹੁੰਦੇ ਨੇ।
ਪ੍ਰੀਤ, ਜੇ ਕੋਈ Preet JattLife ਦਾ ਨਾਂ ਲੈ ਕੇ ਉੱਪਰ ਲੈਸ ਵੀ ਕਰਦਾ ਪੰਜ ਚਾਰ ਸੌ, ਠੀਕ ਹੈ।
ਹਾਏ ਓਏ,
ਚੌਦਾਂ ਮੰਗਿਆ ਜੋੜੀ ਦਾ, ਬਸ ਇੰਨਾ ਉਹ ਕਰਦੇ, ਮਾਣ ਤਾਣ ਕਰ ਦਿਆਂਗੇ
ਹਾਏ ਹਾਏ ਹਾਏ, ਕਿਆ ਬਾਤ ਹੈ। ਆਹ ਗੱਲ ਕਹਿ ਕੇ ਤਾਂ ਸਿਰੇ ਹੀ ਲਾਦਾ।
ਯਾਰ।
ਚਾਹ ਪੀਓ ਯਾਰ ਪਾਪੜ ਪਹਿਲਾਂ,
ਇੱਧਰ ਮਾਸੀ ਕੀ ਪਾਉਣਾ?
ਚਾਹ ਪੀਓ ਯਾਰ ਪਹਿਲਾਂ, ਬਾਅਦ ਚ ਪਾਵਾਂਗੇ ਜਿਹੜਾ ਕੋਈ ਪਾਵਾਂਗੇ।
ਬਾਅਦ ਚ ਕਰੀਏ ਪਹਿਲਾਂ।
ਜਿਹੜਾ ਕੰਮ ਦੀ ਗੱਲ ਆ ਉਹ ਪੀਓ।
ਕੱਢ ਜਾ ਕੁੰਡੇ ਵਾਲਾ ਕੱਪ ਦੇ, ਕੁੰਡੇ ਵਾਲਾ।
ਉਹ ਲੈ ਰਾ ਜੇ ਪਏ ਸਾਰੇ ਕੱਪ ਹੀ ਕੱਪ।
ਕੁੰਡੇ ਵਾਲਾ ਅੱਛਾ ਮੇਰੀ ਰੀਸ ਆ।
ਰੀਸ ਨਹੀਂ, ਕੁੰਡੇ ਵਾਲਾ ਸਹੀ। ਇੱਥੇ ਧਰ ਦੇ ਪੁੱਤ, ਪਾ ਦਾਂਗੇ।
ਗੱਗੂ।